ਗੁਰੂ ਸਾਹਿਬ ਕੇਵਲ ਤੇ ਕੇਵਲ ਅੰਦਰ ਦੀ ਗਰੀਬੀ ਵੇਂਹਦੇ ਨੇ। ਜੇ ਇਹਦੇ ਨਾਲ ਮਤਲਬ ਹੁੰਦਾ ਤੇ ਮਹਾਰਾਜ ਲਾਲੋ ਦੇ ਘਰ ਨਾ ਜਾਂਦੇ। ਤੁਸੀਂ ਅਕਸਰ ਇਤਿਹਾਸ ਵਿੱਚ ਪੜ੍ਹਦੇ ਹੋ ਵੀ ਜਦੋਂ ਸਤਿਗੁਰੂ ਜੀ ਐਮਨਾਬਾਦ ਗਏ ਨਾ, ਤੇ ਲਾਲੋ ਦੇ ਘਰ ਦੇ ਦਰਵਾਜ਼ੇ ਨੂੰ ਖੜਕਾਇਆ ਜਿਹੜਾ ਲੱਕੜ ਦਾ ਬਣਿਆ ਸੀ। ਲਾਲੋ ਨੇ ਬੂਹਾ ਖੋਲ੍ਹਿਆ, ਕੀ ਵੇਖਿਆ ਵੀ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਮੇਰੇ ਗਰੀਬ ਦੀਆਂ ਦਲੀਜਾਂ ਤੇ ਖੜੇ ਆ। ਤੇ ਅੱਜ ਪਹਿਲੀ ਵਾਰ ਕਿਸੇ ਗਰੀਬ ਦੀ ਕੁੱਲੀ ਨੂੰ ਭਾਗ ਲਾਉਣ ਲਈ ਪਾਤਸ਼ਾਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਰਗਾ ਰਹਿਬਰ ਐਮਨਾਬਾਦ ਦੀ ਧਰਤੀ ਤੇ ਆਇਆ। ਤੁਸੀਂ ਅੰਦਾਜ਼ਾ ਲਾਓ ਕਿ ਉਹ ਗਰੀਬ ਜਿਨ੍ਹਾਂ ਦਾ ਘਰ ਵੀ ਉੱਥੇ ਸੀ, ਜਿਹਨੂੰ ਲੋਕਾਂ ਨੇ ਕਿਹਾ ਇਹ ਸ਼ੂਦਰਾਂ ਦੀ ਬਸਤੀ, ਉਹ ਗਰੀਬ ਜਿਨ੍ਹਾਂ ਦੇ ਗਲ ਵਿੱਚ ਬ੍ਰਾਹਮਣਾਂ ਨੇ ਟੱਲ ਬੰਨ੍ਹ ਦਿੱਤੇ ਵੀ ਜਦੋਂ ਇਹ ਸ਼ੂਦਰ ਤੁਰਨਗੇ ਤੇ ਇਹਨਾਂ ਦਾ ਪਰਛਾਵਾਂ ਵੀ ਨਾ ਕਿਤੇ ਸਾਡੇ ਤੇ ਪੈ ਜਾਵੇ। ਇਹ ਟੱਲ ਦੀ ਆਵਾਜ਼ ਸੁਣ ਕੇ ਉੱਚ ਜਾਤੀ ਲੋਕ ਪਾਸੇ ਹੋ ਜਾਇਆ ਕਰਦੇ ਸਨ ਕਿ ਇਹਨਾਂ ਦੇ ਪਰਛਾਵੇਂ ਤੋਂ ਵੀ ਸਾਨੂੰ ਨਫ਼ਰਤ ਹੈ। ਪਰ ਸਾਡਾ ਗੁਰੂ ਇੱਕੋ ਹੀ ਹੋਇਆ ਦੁਨੀਆ ਤੇ, ਬਾਬਾ ਨਾਨਕ, ਜਿਸ ਬਾਬੇ ਨੇ ਭਾਈ ਲਾਲੋ ਦੀ ਕੁੱਲੀ ਨੂੰ ਜਾ ਕੇ ਭਾਗ ਲਾਏ। ਤੇ ਜਦੋਂ ਲਾਲੋ ਨੂੰ ਪਤਾ ਲੱਗਾ ਨਾ ਵੀ ਮੇਰੀਆਂ ਦਲੀਜਾਂ ਤੇ ਕੋਈ ਆਮ ਵਿਅਕਤੀ ਨਹੀਂ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਖੜੇ ਨੇ, ਤੇ ਗਰੀਬ ਲਾਲੋ ਬੋਲਣਾ ਚਾਹੁੰਦਾ ਪਰ ਜ਼ਬਾਨ ਆਗਿਆ ਨਹੀਂ ਦੇ ਰਹੀ, ਅੱਖਾਂ ਚੋਂ ਤ੍ਰਿਪ ਤ੍ਰਿਪ ਕਰਕੇ ਹੰਝੂ ਵਹਿ ਰਹੇ ਨੇ। ਅਖੀਰ ਧੰਨ ਗੁਰੂ ਨਾਨਕ ਸਾਹਿਬ ਨੇ ਪਹਿਲ ਕੀਤੀ, ਕਹਿਣ ਲੱਗੇ, ਲਾਲੋ ਸਾਨੂੰ ਘਰ ਆਉਣ ਵਾਸਤੇ ਨਹੀਂ ਕਹੇਗਾ? ਤੇ ਭਾਈ ਲਾਲੋ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰੇ ਗਰੀਬ ਦੇ ਘਰੇ ਚਰਨ ਪਾਓਗੇ? ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਲਾਲੋ ਚਰਨ ਹੀ ਨਹੀਂ ਪਾਵਾਂਗੇ, ਰਵਾਂਗੇ ਵੀ ਤੇਰੇ ਘਰ ਤੇ ਜਲ ਪਾਣੀ ਵੀ ਤੇਰੇ ਘਰੋਂ ਛਕਾਂਗੇ। ਜਾਂ ਆਪਣੀ ਘਰਵਾਲੀ ਨੂੰ ਕਹਿ ਵੀ ਉਹ ਸਾਡੇ ਜਲ ਪਾਣੀ ਦਾ ਪ੍ਰਬੰਧ ਕਰੇ। ਹੁਣ ਭਾਈ ਲਾਲੋ ਖੁਸ਼ੀ 'ਚ ਫੁੱਲਿਆ ਨਹੀਂ ਸਮਾਉਂਦਾ। ਉਹਨੇ ਆਪਣੀ ਘਰਵਾਲੀ ਨੂੰ ਆਵਾਜ਼ ਮਾਰ ਕੇ ਕਿਹਾ, ਭਾਗਵਾਨੇ ਵੇਖ ਸਾਡੇ ਘਰੇ ਕੌਣ ਆਇਆ ਈ, ਅੱਜ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਸਾਡੇ ਗਰੀਬ ਦੇ ਘਰ ਆਏ ਹਨ। ਇਤਿਹਾਸ ਕਹਿੰਦਾ ਵੀ ਜਿੱਦਾਂ ਦੀ ਘਰ ਵਿੱਚ ਮੰਜੀ ਸੀ ਨਾ, ਉਹ ਲਿਆ ਕੇ ਵਿਹੜੇ ਵਿੱਚ ਡਾਹੀ ਤੇ ਧੰਨ ਗੁਰੂ ਨਾਨਕ ਸਾਹਿਬ ਉਸ ਮੰਜੀ ਤੇ ਬਿਰਾਜਮਾਨ ਹੋਏ। ਇੱਕ ਬੰਨੇ ਭਾਈ ਲਾਲੋ ਤੇ ਦੂਜੇ ਬੰਨੇ ਉਹਦੀ ਗਰੀਬ ਧਰਮ ਪਤਨੀ, ਦੋਵਾਂ ਦੀਆਂ ਅੱਖਾਂ ਵਿੱਚ ਹੰਝੂ ਨੇ, ਹੌਕੇ ਨੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਲਾਲੋ ਇਹ ਵੇਲਾ ਰੋਣ ਦਾ ਨਹੀਂ, ਇਹ ਸਵਾਸਾਂ ਨੂੰ ਸਫਲ ਕਰਨ ਦਾ ਹੈ। ਲਾਲੋ ਹੱਥ ਜੋੜ ਕੇ ਕਹਿੰਦਾ, ਮਹਾਰਾਜ ਨਹੀਂ, ਇਹ ਰੋਣਾ ਪਿਆਰ ਤੇ ਬੈਰਾਗ ਦਾ ਹੈ। ਸੱਚ ਕਰਕੇ ਜਾਣਿਓ, ਅੱਜ ਤੱਕ ਲੋਕਾਂ ਨੇ ਸ਼ੂਦਰ ਤੇ ਕਿਹਾ, ਲੋਕਾਂ ਨੇ ਨੀਚ ਤਾਂ ਕਿਹਾ, ਲੋਕਾਂ ਨੇ ਮਾੜਾ ਤਾਂ ਕਿਹਾ, ਪਰ ਕਿਸੇ ਨੇ ਮੇਰੇ ਅੰਦਰ ਦੀ ਗਰੀਬੀ ਨੂੰ ਨਹੀਂ ਵੇਖਿਆ। ਅੱਜ ਦੁਨੀਆ ਤੇ ਪਹਿਲੀ ਵਾਰ ਜੇ ਕਿਸੇ ਨੇ ਅੰਦਰ ਦੀ ਗਰੀਬੀ ਨੂੰ ਵੇਖਿਆ ਤੇ ਉਹ ਤੁਸੀਂ ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਮਹਾਰਾਜ ਨੇ ਭਾਈ ਲਾਲੋ ਦੇ ਸਿਰ ਤੇ ਹੱਥ ਰੱਖ ਕੇ ਨਾ ਫਿਰ ਇੱਕ ਬਚਨ ਕਿਹਾ ਸੀ, ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਸ੍ਰੀ ਰਾਗ ਚ ਪੜ੍ਹਦੇ ਹਾਂ। ਬੜਾ ਪਿਆਰਾ ਬਚਨ। ਕੀ ਕਹਿੰਦੇ ਮਹਾਰਾਜ? ਕਹਿੰਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਤੇ ਸਾਧ ਸੰਗਤ, ਭਾਈ ਲਾਲੋ ਨੂੰ ਫਿਰ ਕੱਲਾ ਯਾਰ ਹੀ ਨਹੀਂ ਬਣਾਇਆ, ਦੁਨੀਆ ਦਾ ਉਹ ਬਾਬਾ ਜਿਨਨੇ ਉਸ ਕਿਰਤੀ ਸਿੱਖ ਦਾ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਅਨੇਕਾਂ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾਂ ਲਿਖ ਕੇ ਭਾਈ ਲਾਲੋ ਨੂੰ ਸੰਸਾਰ ਤੇ ਸਦਾ ਲਈ ਅਮਰ ਕਰ ਦਿੱਤਾ। ਜਦੋਂ ਕਿਤੇ ਤੁਸੀਂ ਵੇਖੋ ਵੀ ਬੰਦੇ ਨੂੰ, ਮਨ ਨੂੰ ਜਾਂ ਹਿਰਦੇ ਨੂੰ ਕੋਈ ਠੇਸ ਪਹੁੰਚੇ ਨਾ, ਤੇ ਆਪਾਂ ਆਪਣੇ ਦਿਲ ਦਾ ਵਲਵਲਾ ਉਹਦੇ ਨਾਲ ਸਾਂਝਾ ਕਰਦੇ ਹਾਂ ਜਿਹਦੇ ਨਾਲ ਸਾਡਾ ਬਹੁਤਾ ਪਿਆਰ ਹੋਵੇ। ਤੇ ਜਦੋਂ ਇਸ ਹਿੰਦੁਸਤਾਨ ਤੇ ਬਾਬਰ ਨੇ ਹਮਲਾ ਕੀਤਾ ਨਾ, ਤੇ ਜਿੰਨੀ ਉਹਨੇ ਤਬਾਹੀ ਮਚਾਈ, ਉਸ ਦਰਦਨਾਕ ਸਾਕੇ ਨੂੰ ਵੇਖ ਕੇ ਜਦੋਂ ਮਹਾਰਾਜ ਨੇ ਕਿਹਾ ਸੀ ਤੈਂ ਕੀ ਰੋਸ ਨਾ ਆਇਆ, ਯਾਦ ਰੱਖਣਾ ਉਹ ਦਿਲ ਦੇ ਵਲਵਲੇ ਜੇ ਬਾਬੇ ਨਾਨਕ ਨੇ ਸਾਂਝੇ ਕੀਤੇ ਤੇ ਆਪਣੇ ਯਾਰ ਭਾਈ ਲਾਲੋ ਦੇ ਨਾਲ ਕੀਤੇ। ਸਾਧ ਸੰਗਤ, ਆਪਾਂ ਬਾਣੀ 'ਚ ਪੜ੍ਹਦੇ ਆ ਨਾ, ਜਦੋਂ ਮਹਾਰਾਜ ਲਿਖਦੇ ਨੇ ਕੀ ਕਹਿੰਦੇ ਨੇ? ਕਹਿੰਦੇ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਇੱਕ ਵਾਰ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰ ਵੇ ਲਾਲੋ ਵੇ ਲਾਲੋ ਕਰਕੇ ਲਿਖਿਆ। ਇਸ ਕਰਕੇ ਗੱਲ ਮੈਂ ਤਾਂ ਸਾਂਝੀ ਕੀਤੀ ਉਸ ਸਾਖੀ ਦੇ ਵਿੱਚ ਹੀ ਕਿ ਮਹਾਰਾਜ ਇਸ ਕਰਕੇ ਨਹੀਂ ਬਾਬੇ ਸਾਉਣ ਦੇ ਘਰ ਗਏ ਵੀ ਉਹ ਅਮੀਰ ਬੜਾ ਹੈ, ਇਸ ਕਰਕੇ ਗਏ ਵੀ ਇਹਦਾ ਵਾਹ ਬਹੁਤੇ ਲੋਕਾਂ ਨਾਲ ਰਹਿੰਦਾ ਹੈ। ਤੇ ਜੇ ਇਹ ਗੁਰੂ ਨਾਨਕ ਦੀ ਸਿੱਖੀ ਨੂੰ ਸਮਝ ਗਿਆ ਨਾ, ਇਹ ਚੱਲਦਾ ਫਿਰਦਾ ਜਿਹੜੇ ਵੀ ਦੇਸ਼ ਵਿੱਚ ਜਾਵੇਗਾ ਉੱਥੇ ਆਪਣੇ ਵਰਗੇ ਅਨੇਕਾਂ ਸਿੱਖ ਪੈਦਾ ਕਰ ਲਵੇਗਾ। ਕਿਉਂਕਿ ਯਾਦ ਰੱਖਿਓ, ਆ ਜ਼ਬਾਨ ਤੋਂ ਬੋਲਣਾ ਹੀ ਪ੍ਰਚਾਰ ਨਹੀਂ ਹੁੰਦਾ ਖਾਲਸਾ ਜੀ। ਆ ਜਿਹੜਾ ਪ੍ਰਚਾਰ ਹੈ ਨਾ, ਇਹ ਕਈ ਵਾਰ ਸਿੱਖ ਦਾ ਕਿਰਦਾਰ ਵੀ ਕਰਦਾ ਹੈ, ਕਿਰਦਾਰ ਵੀ। ਭਾਈ ਗੁਰਦਾਸ ਜੀ ਇੱਕ ਪਿੰਡ ਵਿੱਚ ਦੀ ਲੰਘੇ ਤੇ ਪਿੰਡ ਵਾਲਿਆਂ ਨੂੰ ਪਤਾ ਲੱਗਾ ਵੀ ਭਾਈ ਗੁਰਦਾਸ ਸਾਡੇ ਪਿੰਡ ਥਾਣੀ ਲੰਘ ਕੇ ਗਏ। ਉਹ ਪਹੁੰਚ ਗਏ ਅਗਲੇ ਦਿਨ ਗੋਇੰਦਵਾਲ ਸਾਹਿਬ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਪਾਤਸ਼ਾਹ ਤੁਹਾਡੇ ਮਾਮਾ ਜੀ ਭਾਈ ਗੁਰਦਾਸ ਜੀ ਜਿਹੜੇ ਬਹੁਤ ਵੱਡੇ ਵਿਦਵਾਨ ਨੇ, katha ਕਰਦੇ ਨੇ ਤੇ ਕਈ ਕਈ ਘੰਟੇ ਸੰਗਤ ਸੁਣੀ ਜਾਂਦੀ ਹੈ। ਸੱਚੇ ਪਾਤਸ਼ਾਹ ਉਹ ਸਾਡੇ ਪਿੰਡ ਥਾਣੀ ਲੰਘ ਕੇ ਗਏ ਤੇ ਅਸੀਂ ਲਾਮਾ ਦੇਣ ਆਏ ਆ, ਪਿਆਰ ਭਰਿਆ ਵੀ ਕਿੰਨਾ ਚੰਗਾ ਹੁੰਦਾ ਕਿ ਜੇਕਰ ਸਾਡੇ ਪਿੰਡ ਵੀ ਇੱਕ ਦੋ ਘੰਟੇ ਠਹਿਰ ਕੇ ਕਿਤੇ ਭਾਈ ਗੁਰਦਾਸ ਜੀ ਵਖਿਆਨ ਕਰ ਜਾਂਦੇ। ਮਹਾਰਾਜ ਨੇ ਭਾਈ ਗੁਰਦਾਸ ਨੂੰ ਬੁਲਾਇਆ, ਕਹਿਣ ਲੱਗੇ ਭਾਈ ਸਾਹਿਬ ਇਹ ਲੋਕ ਕੀ ਕਹਿੰਦੇ ਨੇ, ਸਿੱਖ ਕੀ ਕਹਿੰਦੇ ਨੇ? ਭਾਈ ਸਾਹਿਬ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੇ ਮੇਰੇ ਇਹਨਾਂ ਦੇ ਪਿੰਡ ਵਿੱਚੋਂ ਲੰਘਣ ਕਰਕੇ ਇਹਨਾਂ ਦੇ ਜੀਵਨ ਤੇ ਪ੍ਰਭਾਵ ਨਹੀਂ ਨਾ ਪਿਆ ਤੇ ਯਾਦ ਰੱਖਣਾ ਫਿਰ ਮੇਰੇ ਬੋਲਣ ਕਰਕੇ ਵੀ ਇਹਨਾਂ ਦੇ ਉੱਤੇ ਕਦੇ ਪ੍ਰਭਾਵ ਨਹੀਂ ਬਣ ਸਕਦਾ। ਇਸ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਦਸਤਾਰ, ਗੁਫਤਾਰ ਤੇ ਰਫਤਾਰ, ਇਹ ਤਿੰਨ ਚੀਜ਼ਾਂ ਤੋਂ ਬੰਦਾ ਸੰਸਾਰ ਦੇ ਵਿੱਚ ਕਈ ਵਾਰ ਪਛਾਣਿਆ ਜਾਂਦਾ ਹੈ। ਤੋ ਖੈਰ ਮੈਂ ਇਸ ਪਾਸੇ ਨਾ ਜਾਵਾਂ।
ਮਹਾਰਾਜ ਕਹਿੰਦੇ ਵੀ ਜੇ ਕਿਤੇ ਬਾਬੇ ਸੌਣ ਦੇ ਅੰਦਰ ਜਗ ਪਿਆ ਨਾ ਦੀਵਾ ਸਿੱਖੀ ਦਾ, ਤੇ ਮਰਦਾਨਿਆਂ ਇਹ ਬਹੁਤੇ ਦੇਸ਼ਾਂ 'ਚ ਜਾਂਦਾ ਹੈ, ਇਹ ਬਹੁਤਾਂਤ ਲੋਕਾਂ ਨੂੰ ਸਿੱਖੀ ਦੇ ਨਾਲ ਜੋੜ ਸਕਦਾ ਹੈ। ਮਹਾਰਾਜ ਬਾਬੇ ਸੌਣ ਦੇ ਘਰ ਫਿਰ ਤੇਰਾਂ ਦਿਨ ਰਹੇ, ਇਤਿਹਾਸ ਕਹਿੰਦਾ, ਤੇ ਤੇਰਾਂ ਦਿਨਾਂ ਵਿੱਚ ਉਹਨੂੰ ਜਪਜੀ ਦਾ ਪਾਠ ਦ੍ਰਿੜ ਕਰਾਇਆ, ਨਾਲ ਸਤ ਕਰਤਾਰ ਪਰਮੇਸ਼ਰ ਦਾ ਨਾਮ ਜਪਾਇਆ। ਤੇ ਤੇਰਾਂ ਦਿਨਾਂ ਬਾਅਦ ਜਦੋਂ ਪਾਤਸ਼ਾਹ ਤੁਰਨ ਲੱਗੇ ਨਾ, ਤੇ ਬਾਬਾ ਸੌਣ ਆਪਣੇ ਘਰ ਮੁਜ਼ੱਫਰਾਬਾਦ ਹੱਥ ਬੰਨ੍ਹ ਕੇ ਖੜ ਗਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ, ਹੁਣ ਦੁਬਾਰਾ ਤੁਹਾਡੇ ਨਾਲ ਕਦੋਂ ਮਿਲਾਪ ਹੋਵੇਗਾ? ਤੇ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜਿਹੜਾ ਉੱਥੇ ਬਚਨ ਕਿਹਾ ਨਾ, ਖਾਲਸਾ ਜੀ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਪੱਲੇ ਬੰਨ੍ਹ ਲਿਓ, ਇਹ ਕੱਲਾ ਬਾਬੇ ਸੌਣ ਨੂੰ ਨਹੀਂ ਕਿਹਾ ਬਾਬੇ ਨਾਨਕ ਨੇ, ਇਹ ਦੁਨੀਆ ਦੇ ਹਰੇਕ ਸਿੱਖ ਨੂੰ ਕਿਹਾ। ਜਨਮ ਸਾਖੀ ਲਿਖਦੀ ਹੈ ਕਿ ਮਹਾਰਾਜ ਕਹਿਣ ਲੱਗੇ, ਬਾਬਾ ਸੌਣ ਜੇ ਤੇ ਜੁੜਿਓ ਸਰੀਰ ਨਾਲ ਤੇ ਫੇਰ ਦੁਬਾਰਾ ਮੇਲਾ ਨਹੀਂ ਹੋ ਸਕਦਾ, ਕਿਉਂਕਿ ਆਦਮੀ ਦਾ ਕੀ ਭਰੋਸਾ ਹੈ, ਦਮ ਆ ਗਿਆ ਤੇ ਠੀਕ ਹੈ, ਜੇ ਨਾ ਆਇਆ ਤਾਂ ਫੇਰ ਸੰਸਾਰ ਤੋਂ ਕੂਚ ਕਰ ਜਾਣਾ ਹੈ, ਸਰੀਰਾਂ ਨੂੰ ਕਿੱਥੋਂ ਲੱਭਦੇ ਰਵਾਂਗੇ। ਬੜਾ ਪਿਆਰਾ ਬਚਨ ਹੈ ਮਹਾਰਾਜ ਦੀ ਬਾਣੀ 'ਚ। ਤਾਂ ਹੀ ਗੁਰੂ ਨੇ ਆਪਣੇ ਆਪ ਨੂੰ ਆਦਮੀ ਵੀ ਲਿਖਿਆ ਬਾਣੀ 'ਚ ਇੱਕ ਜਗ੍ਹਾ ਤੇ। ਮਹਾਰਾਜ ਦਾ ਬਚਨ ਪੜ੍ਹਦੇ ਆ ਨਾ ਆਪਾਂ, ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਤ ਨ ਜਾਣਾ। ਧੰਨ ਗੁਰੂ ਨਾਨਕ ਸਾਹਿਬ। ਨਾਨਕ ਬਿਨਵੈ ਤਿਸੈ ਸਰੇਵੋ, ਜਾਂ ਕੇ ਜੀ ਪ੍ਰਾਣਾ। ਜਿੰਨੀ ਨਿਮਰਤਾ ਤੇ ਜਿੰਨੀ ਗਰੀਬੀ ਗੁਰੂ ਨਾਨਕ ਦੇ ਘਰ 'ਚ ਹੈ ਨਾ, ਅੱਜ ਤੱਕ ਸੰਸਾਰ ਤੇ ਇੰਨੀ ਗਰੀਬੀ ਕਿਸੇ ਰਹਿਬਰ ਦੇ ਕੋਲ ਨਹੀਂ ਸੀ। ਇਹੀ ਕਾਰਨ ਸੀ ਵੀ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਬਚਨ ਕਿਹਾ ਨਾ ਬਾਬੇ ਸੌਣ ਨੂੰ, ਕਹਿਣ ਲੱਗੇ ਜੇ ਤੇ ਜੁੜਿਓ ਸਰੀਰ ਨਾਲ ਤੇ ਆਦਮੀ ਦਾ ਕੀ ਭਰੋਸਾ ਹੈ, ਅੱਜ ਹਾਂ ਕੱਲ ਨੂੰ ਨਹੀਂ ਹੋਵਾਂਗੇ, ਤੂੰ ਨਹੀਂ ਹੋਵੇਂਗਾ ਜਾਂ ਅਸੀਂ ਨਹੀਂ ਹੋਵਾਂਗੇ ਸਰੀਰ ਕਰਕੇ, ਪਰ ਯਾਦ ਰੱਖੀ ਜੇ ਜੁੜੇਗਾ ਸ਼ਬਦ ਨਾਲ, ਜੇ ਜੁੜੇਗਾ ਬਾਣੀ ਨਾਲ, ਜਿਹੜੀ ਬਾਣੀ ਤੇਰਾਂ ਦਿਨ ਰਹਿ ਕੇ ਤੈਨੂੰ ਅਸੀਂ ਦ੍ਰਿੜ ਕਰਾਈ ਹੈ, ਜੇ ਤੇਰਾ ਤੇ ਤੇਰੀਆਂ ਪੀੜ੍ਹੀਆਂ ਦਾ ਭਰੋਸਾ ਰਵੇਗਾ japu ji sahib ਦੇ ਪਾਠ ਉੱਤੇ, ਤੇ ਤੈਨੂੰ ਇੱਕ ਗੱਲ ਲਿਖ ਕੇ ਦੇ ਦਿੰਨੇ, ਤੂੰ ਤੇ ਕੀ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਵੀ ਕੋਈ ਸੰਕਟ ਆਇਆ ਨਾ, ਤੂੰ ਜਪਜੀ ਦਾ ਪਾਠ ਕਰਕੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰੀਂ, ਗੁਰੂ ਨਾਨਕ ਦਾ ਘਰ ਤੇਰਾ ਮਦਦਗਾਰ ਬਣ ਕੇ ਬੌੜੇਗਾ। ਫਿਰ ਪੀੜ੍ਹੀ ਦਰ ਪੀੜ੍ਹੀ ਜਦੋਂ ਇਹ ਪਰਿਵਾਰ ਚੱਲਿਆ ਨਾ, ਤੇ ਵਾਰੀ ਆ ਗਈ ਬਾਬੇ ਮੱਖਣ ਸ਼ਾਹ ਦੀ। ਉਹ ਸੂਰਤ ਦੀ ਬੰਦਰਗਾਹ ਤੇ ਜਹਾਜ਼ ਡੁੱਬਦਾ ਡੁੱਬਦਾ ਬਚਿਆ। ਇਹਦੇ ਨਾਲ ਦੇ ਸਨਾਤਨੀ ਸੀ। ਜਦੋਂ ਉਹਨਾਂ ਵੇਖਿਆ ਨਾ ਵੀ ਅਸੀਂ ਝੱਖੜ ਤੂਫਾਨ ਦੀ ਲਪੇਟ 'ਚ ਆ ਗਏ ਆ, ਤੇ ਸਨਾਤਨੀ ਹੋਣ ਕਰਕੇ ਇਹਨਾਂ ਨੇ ਆਪਣੇ ਆਪੋ ਆਪਣੇ ਦੇਵੀ ਦੇਵਤਿਆਂ ਨੂੰ ਅਰਾਧਿਆ।
ਤੇ ਜਦੋਂ ਦੇਵੀ ਦੇਵਤੇ ਅਰਾਧੇ ਤੇ ਜਹਾਜ਼ ਉਸੇ ਤਰ੍ਹਾਂ ਡੱਕੋਂ ਡੋਲੇ ਖਾਵੇ। ਤੇ ਇਹਨਾਂ ਚੋਂ ਇੱਕ ਵਿਅਕਤੀ ਨੇ ਕਿਹਾ, ਕਹਿੰਦਾ ਬਾਬਾ ਮੱਖਣ ਸ਼ਾਹ, ਐਉਂ ਲੱਗਦਾ ਵੀ ਅੱਜ ਦੁਨੀਆ ਤੋਂ ਅਸੀਂ ਤੁਰ ਜਾਣਾ ਹੈ, ਇਹ ਜਹਾਜ਼ ਝੱਖੜ ਤੇ ਤੂਫਾਨ ਦੀ ਲਪੇਟ 'ਚ ਆ ਗਿਆ, ਸਾਨੂੰ ਕੋਈ ਬਚਾ ਨਹੀਂ ਸਕਦਾ। ਪਰ ਇਹਨੂੰ ਪਤਾ ਸੀ ਵੀ ਸਾਡੇ ਬਜ਼ੁਰਗ ਹਰ ਦੁੱਖ ਸੁੱਖ ਦੇ ਸਮੇਂ ਜਪਜੀ ਦਾ ਪਾਠ ਕਰਦੇ ਨੇ। ਇਤਿਹਾਸ ਕਹਿੰਦਾ ਬਾਬੇ ਮੱਖਣ ਸ਼ਾਹ ਨੇ ਕਿਹਾ, ਉਹ ਏਦਾਂ ਨਾ ਕਹੋ, ਅਜੇ ਆਪਾਂ ਇੱਕ ਦੇ ਅੱਗੇ ਬੇਨਤੀ ਨਹੀਂ ਕੀਤੀ, ਉਹ ਇੱਕ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਘਰ ਜਿਹੜਾ ਡੁੱਬਦਿਆਂ ਦੇ ਬੇੜੇ ਇਸ ਸੰਸਾਰ ਤੋਂ ਪਾਰ ਕਰਨ ਦੇ ਸਮਰੱਥ ਹੈ। ਜਪਜੀ ਦਾ ਪਾਠ ਕਰਕੇ ਜਦੋਂ ਗੁਰੂ ਨਾਨਕ ਦੇ ਚਰਨਾਂ 'ਚ ਬੇਨਤੀ ਕੀਤੀ ਨਾ, ਤੇ ਸਾਡੀ ਤਵਾਰੀਖ ਕਹਿੰਦੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਇਹੋ ਜਿਹੀ ਬਖਸ਼ਿਸ਼ ਕੀਤੀ ਵੀ ਬਾਬੇ ਮੱਖਣ ਸ਼ਾਹ ਦੇ ਡੁੱਬਦੇ ਜਹਾਜ਼ ਨੂੰ ਬੰਨੇ ਲਾਤਾ। ਹੁਣ ਸਾਖੀ ਤਾਂ ਇੰਨੀ ਹੈ, ਪਰ ਇਹਦੇ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਜਿਹੜਾ ਗੁਰੂ ਦਾ ਲੜ ਫੜ ਕੇ ਰੱਖੇ ਨਾ, ਜਿਹੜਾ ਗੁਰੂ ਦੇ ਬਚਨਾਂ ਤੇ ਭਰੋਸਾ ਰੱਖੇ, ਯਾਦ ਰੱਖਣਾ ਗੁਰੂ ਕਦੇ ਆਪਣੇ ਸਿੱਖ ਦਾ ਮੋਢਾ ਨਹੀਂ ਲੱਗਣ ਦਿੰਦਾ, ਉਹਦੀ ਥਾਂ ਤੇ ਗੁਰੂ ਨੂੰ ਆਪ ਭਾਵੇਂ ਆ ਕੇ ਮੋਢਾ ਲਾਉਣਾ ਪਵੇ। ਤੇ ਜਦੋਂ ਬਾਬੇ ਦਾ ਬਚ ਗਿਆ ਨਾ ਜਹਾਜ਼ ਡੁੱਬਣੋਂ, ਫਿਰ ਬਾਬੇ ਬਕਾਲੇ ਪਹੁੰਚ ਗਿਆ ਆਪਣੇ ਨੇੜੇ। ਇਹਨੇ ਸਾਰਿਆਂ ਅੱਗੇ ਪੰਜ ਪੰਜ ਰੱਖੀਆਂ। ਕਾਰਨ ਇਹ ਸੀ ਵੀ ਬਹੁਤੇ ਬਹਿ ਗਏ। ਜਿਵੇਂ ਅੱਜ ਪੰਜਾਬ 'ਚ ਬੜੇ ਬਾਬੇ ਗੁਰੂ ਪੈਦਾ ਹੋ ਰਹੇ ਨਾ, ਪਰ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਕਿਹਦੇ ਤੇ ਕਿਹੜਾ ਕੇਸ ਪੈ ਜਾਣਾ ਹੈ। ਬਹੁਤੇ ਅੱਜ ਕੱਲ੍ਹ ਜੇਲ੍ਹ 'ਚ ਨੇ, ਪਰ ਫੇਰ ਵੀ ਆਪਣੇ ਆਪ ਨੂੰ ਗੁਰੂ ਹੋਣ ਦਾ ਦਾਅਵਾ ਰੱਖਦੇ ਨੇ। ਯਾਦ ਰੱਖਣਾ ਸਾਧ ਸੰਗਤ ਜੀ, ਬਾਈ ਇਸ ਕਰਕੇ ਬੈਠੇ ਸੀ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਹਿਤਾ ਸੀ ਬਾਬਾ ਬਸੇ ਗ੍ਰਾਮ ਬਕਾਲੇ, ਤੇ ਉਹ ਕਿਹਾ ਵੀ ਤਾਂ ਵੀ ਰਿਸ਼ਤੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਹੀ ਲੱਗਦੇ ਸੀ, ਦਾਦਾ ਜੀ ਲੱਗਦੇ ਸੀ, ਕਿਉਂਕਿ ਮਹਾਰਾਜ ਦੇ ਦਾਦਾ ਜੀ ਬਾਬਾ ਗੁਰਦਿੱਤਾ ਜੀ ਤੇ ਨੌਵੇਂ ਪਾਤਸ਼ਾਹ ਆਪਸ ਵਿੱਚ ਭਰਾ ਸਨ, ਤੇ ਦਾਦੇ ਦਾ ਭਰਾ ਹੋਣ ਕਰਕੇ ਨੌਵਾਂ ਪਾਤਸ਼ਾਹ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਬਾਬਾ ਹੀ ਲੱਗਦਾ ਸੀ। ਜਦੋਂ ਕਹਿਤਾ ਬਾਬਾ ਬਸੇ ਗ੍ਰਾਮ ਬਕਾਲੇ, ਤੇ ਜਿਵੇਂ ਤੁਸੀਂ ਕਿਤੇ ਬਾਹਰ ਜਾਓ ਨਾ, ਆ ਸੂਰਤ ਚਲੇ ਜਾਓ, ਮੈਂ ਪਿੱਛੇ ਜੇ ਗਿਆ katha ਕਰਨ, ਤੇ ਉਹ ਕੱਪੜੇ ਦੀ ਮਾਰਕੀਟ ਬੜੀ ਤਗੜੀ ਉੱਥੇ। ਤੇ ਜਦੋਂ ਤੁਸੀਂ ਸਟੇਸ਼ਨ ਜਾਂ ਏਅਰਪੋਰਟ ਤੇ ਉਤਰੋਗੇ ਨਾ, ਤੇ ਜਿਹੜੇ ਕੱਪੜੇ ਦੇ ਵਪਾਰੀ ਨੇ ਉਹਨਾਂ ਨੇ ਆਪਣੇ ਏਜੰਟ ਛੱਡੇ ਹੋਏ ਨੇ, ਤੇ ਉਹ ਏਜੰਟ ਲੋਕਾਂ ਨੂੰ ਪੁੱਛਦੇ ਵੀ ਆਜੋ ਆਜੋ ਆਜੋ, ਜੇ ਕੱਪੜਾ ਲੈਣਾ ਸਾਡੀ ਫੈਕਟਰੀ 'ਚ ਆਜੋ। ਇਦਾਂ ਹੀ ਇਲੈਕਟ੍ਰੋਨਿਕ ਦੀ ਜਿਹੜੀ ਮਾਰਕੀਟ ਹੈ ਉਹਨਾਂ ਨੇ ਆਪਣੇ ਏਜੰਟ ਛੱਡੇ ਹੋਏ ਨੇ ਵੀ ਜਦੋਂ ਬੰਦਾ ਸਟੇਸ਼ਨ ਤੇ ਉਤਰਦਾ ਹੈ ਉਹਨੂੰ ਕਹੋ ਵੀ ਜੇ ਕੋਈ ਬਿਜਲੀ ਦਾ ਸਮਾਨ ਲੈਣਾ ਤੇ ਸਾਡੀ ਦੁਕਾਨ ਤੇ ਆ ਜਾ। ਇਦਾਂ ਹੀ ਇੱਥੇ ਏਜੰਟ ਸੀ ਜਿਹੜੇ ਧੀਰਮੱਲ ਦੇ ਛੱਡੇ ਹੋਏ ਸਨ। ਖੈਰ, ਇਹਨਾਂ ਏਜੰਟਾਂ ਅੱਗੇ ਪੰਜ ਪੰਜ ਮੋਹਰਾਂ ਰੱਖੀਆਂ। ਅਖੀਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਾਰੀ ਆਈ ਨਾ, ਤੇ ਇਤਿਹਾਸ ਕਹਿੰਦਾ ਹੈ, ਪੁਰਾਣੇ ਗ੍ਰੰਥਾਂ ਦੇ ਬੋਲ ਨੇ ਕਿ ਉੱਥੇ ਵੀ ਜਦੋਂ ਪੰਜ ਰੱਖੀਆਂ ਨਾ, ਤੇ ਪਟਵਈਆਂ 'ਚ ਲਿਖਿਆ, ਕਹਿੰਦੇ ਅੱਗੋਂ ਬੋਲਿਆ ਸਤਿਗੁਰ ਨਾਵਾਂ, ਵੇਖ ਸਿੱਖਾ ਮੇਰਾ ਮੋਢਾ ਦਾਵਾਂ, ਪੰਜ ਸੌ ਕਹਿ ਕੇ ਪੰਜ ਚੜਾਵੇਂ, ਬਚਨ ਕਰੇ ਤੇ ਮੁੱਕਰਦਾ ਜਾਵੇਂ। ਜਦੋਂ ਆਹ ਸ਼ਬਦ ਕਿਹਾ ਨਾ, ਇਤਿਹਾਸ ਕਹਿੰਦਾ ਪੰਜ ਸੌ ਦੀ ਪੰਜ ਸੌ ਬਾਬੇ ਮੱਖਣ ਸ਼ਾਹ ਨੇ ਲਿਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੇ ਭੇਟ ਕਰ ਦਿੱਤੀ। ਇਹ ਮੈਂ ਸਾਖੀ ਤਾਂ ਕਹੀ ਹੈ ਕਿ ਇਹਦਾ ਮੁੱਢ ਆ ਜਿਹੜਾ ਬਾਬਾ ਬਕਾਲਾ ਨਗਰ ਸਾਡੇ ਕੋਲ ਆ ਨਾ, ਇੱਥੇ ਜਦੋਂ ਗੁਰੂ ਲਾਧੋਰੇ ਕਹਿ ਕੇ ਪੱਲੂ ਫੇਰ ਕੇ ਨੌਵੇਂ ਪਾਤਸ਼ਾਹ ਨੂੰ ਬਾਬੇ ਮੱਖਣ ਸ਼ਾਹ ਨੇ ਪ੍ਰਗਟ ਕੀਤਾ ਸੀ, ਬਾਬੇ ਮੱਖਣ ਸ਼ਾਹ ਦੇ ਮੁੱਢ ਵਿੱਚ ਉਹਨਾਂ ਦੀਆਂ ਨੀਆਂ 'ਚ ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਿੱਖੀ ਦਾ ਬੀਜ ਐਸਾ ਪਾਇਆ ਸੀ ਕਿ ਉਹਨਾਂ ਦੇ ਵਡੇਰੇ ਬਾਬੇ ਸੌਣ ਨੂੰ ਬਾਬੇ ਨਾਨਕ ਨੇ ਮੁਜ਼ੱਫਰਾਬਾਦ ਦੀ ਧਰਤੀ ਤੇ ਜਾ ਕੇ ਬਾਣੀ ਨਾਲ ਜੋੜਿਆ ਸੀ। ਤਾਂ ਉਹਨਾਂ ਦੇ ਘਰ ਵਿੱਚ ਇੰਨਾ ਭਰੋਸਾ, ਇੰਨੀ ਸਿੱਖੀ ਤੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਸੀ। ਇਸ ਕਰਕੇ ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਚੋਜ ਬੇਅੰਤ ਹਨ। ਖੈਰ, ਮੈਂ ਵਾਪਸ ਆਪਣੇ ਪ੍ਰਕਰਨ ਤੇ ਆਵਾਂ। ਭਗਤ ਕਬੀਰ ਜੀ ਨੂੰ ਪਤਾ ਲੱਗਾ ਵੀ ਇੱਥੇ ਧਰਤੀਆਂ 'ਚ ਫਰਕ ਪੈ ਰਹੇ ਨੇ, ਤੇ ਉਹ ਜਿਹੜਾ ਬਚਨ ਮੈਂ ਤੁਹਾਡੇ ਨਾਲ ਕਰ ਰਿਹਾ ਸੀ ਵੀ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਹੋ ਗਏ ਨਾ ਇਸ ਧਰਤੀ ਤੋਂ, ਤੇ ਮਹਾਰਾਜ ਫਿਰ ਚੱਲਦਿਆਂ ਚੱਲਦਿਆਂ ਅੰਮ੍ਰਿਤਸਰ ਗਏ। ਅੰਮ੍ਰਿਤਸਰ ਜਦੋਂ ਗਏ ਤੇ ਉੱਥੇ ਸੋਢੀ ਹਰਜੀ ਦਾ ਪ੍ਰਬੰਧ ਸੀ। ਚਲੋ ਉਹਨਾਂ ਨੇ ਕਵਾੜ ਬੰਦ ਕਰਤੇ ਤੇ ਮਹਾਰਾਜ ਥੜਾ ਸਾਹਿਬ ਕੋਲ ਬਹਿ ਕੇ ਕੇਵਲ ਇੰਨਾ ਬਚਨ ਕਰਦੇ ਨੇ ਕਿ ਨਹਿ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਜਨ ਤੇ ਅੰਤਰ ਸੜੀਏ। ਕਈ ਵਾਰਾਂ ਪੰਜਾਬ ਤੋਂ ਬਾਹਰ ਜਾਈਏ ਨਾ ਤੇ ਕਈ ਬੰਦੇ ਅੰਮ੍ਰਿਤਸਰੀਆਂ ਨੂੰ ਅੰਦਰ ਸੜੀਏ ਕਹਿੰਦੇ। ਅਸੀਂ ਫਿਰ ਸਮਝਾਉਣੇ ਹੁੰਨੇ, ਭਾਈ ਅੰਮ੍ਰਿਤਸਰੀਏ ਅੰਦਰ ਸੜੀਏ ਨਹੀਂ ਆ, ਕੇਵਲ ਤੇ ਕੇਵਲ ਅੰਮ੍ਰਿਤਸਰ ਦੇ ਮਸੰਦਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕਿਹਾ ਸੀ। ਹੁਣ ਜਦੋਂ ਮਹਾਰਾਜ ਇੱਥੇ ਬਹਿ ਗਏ ਥੜਾ ਸਾਹਿਬ, ਤੇ ਉਸੇ ਘੁੱਕੇ ਵਾਲੀ ਪਿੰਡ ਦੀ ਸੰਗਤ ਫੇਰ ਆਈ ਤੇ ਉਹਨਾਂ ਆ ਕੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਸਾਡੇ ਨਗਰ ਚਰਨ ਪਾ ਦਿਓ। ਗੁਰੂ ਅਰਜਨ ਦੇਵ ਵੀ ਆਏ ਸੀ ਤੇ ਉੱਥੇ ਇੱਕ ਅਸਥਾਨ ਬਣਿਆ ਹੋਇਆ ਗੁਰੂ ਕੀ ਰੌੜ। ਜਦੋਂ ਫਿਰ ਨੌਵੇਂ ਪਾਤਸ਼ਾਹ ਨੂੰ ਰੌੜ ਦੇ ਇਲਾਕੇ 'ਚ ਫੇਰ ਬਹਾਇਆ ਨਾ ਜਾ ਕੇ, ਤੇ ਮਹਾਰਾਜ ਦੇ ਮਨ ਵਿੱਚ ਆਇਆ ਵੀ ਇਹ ਧਰਤੀ ਕਿੱਡੀ ਕਰਮਾਂ ਤੇ ਭਾਗਾਂ ਵਾਲੀ ਜਿੱਥੇ ਗੁਰੂ ਦੇ ਚਰਨ ਪੈ ਗਏ, ਤੇ ਕਿਉਂ ਨਾ ਹੋਵੇ ਵੀ ਇੱਥੇ ਸੋਹਣਾ ਬਾਗ ਨਾ ਲਾ ਦਈਏ। ਮਹਾਰਾਜ ਨੌਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਫਿਰ ਉਸ ਧਰਤੀ ਤੇ ਬਾਗ ਲਾਤਾ। ਤੇ ਜਦੋਂ ਬਾਗ ਲਾਤਾ ਨਾ ਨੌਵੇਂ ਪਾਤਸ਼ਾਹ ਨੇ, ਤੇ ਮਾਝੇ ਦੀ ਸੰਗਤ ਫਿਰ ਉਸ ਧਰਤੀ ਨੂੰ ਗੁਰੂ ਕਾ ਬਾਗ ਕਹਿਣ ਲੱਗ ਪਈ। ਉਹ ਗੁਰੂ ਕੀ ਰੌੜ ਤੋਂ ਗੁਰੂ ਕਾ ਬਾਗ ਹੋ ਗਿਆ। ਕਿਉਂ? ਕਿਉਂਕਿ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਯਾਦ ਰੱਖਣਾ, ਅੱਜ ਵੀ ਉਸ ਇਲਾਕੇ 'ਚ ਇੱਕ ਕਹਾਵਤ ਹੈ ਵੀ ਜਿਹੜਾ ਕਵੇਗਾ ਗੁਰੂ ਕੀ ਰੌੜ ਉਹਦਾ ਹੋਵੇ ਝੁੱਗਾ ਚੌੜ, ਜਿਹੜਾ ਕਵੇਗਾ ਗੁਰੂ ਕਾ ਬਾਗ ਉਹਨੂੰ ਦੂਣੇ ਲੱਗਣਗੇ ਭਾਗ। ਕਿਉਂ ਭਲਾ? ਕਿਉਂਕਿ ਪਾਤਸ਼ਾਹ ਨੇ ਬਾਗ ਆਪਣੇ ਹੱਥੀਂ ਲਵਾਇਆ। ਤੋਂ ਮੈਂ ਬਚਨ ਕਰ ਰਿਹਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਅੰਦਰ ਭਗਤ ਕਬੀਰ ਨੇ ਪਹਿਲੀ ਵਾਰ ਇਹ ਗੱਲ ਕੀਤੀ ਵੀ ਧਰਤੀ ਚੰਗੀ ਮਾੜੀ ਨਹੀਂ ਹੁੰਦੀ, ਯਾਦ ਰੱਖਣਾ ਬੰਦੇ ਦੇ ਕਰਮ ਤੇ ਬੰਦੇ ਦੇ ਵਿਚਾਰ ਮਾੜੇ ਚੰਗੇ ਹੁੰਦੇ ਨੇ। ਤੇ ਉਹਨਾਂ ਕੀ ਲਿਖਿਆ ਫਿਰ? ਕਹਿੰਦੇ ਕਾਂਛੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਕਹਿੰਦੇ ਜੇ ਭਗਤੀ ਘੱਟ ਆ ਨਾ ਤੇ ਬੰਦਾ ਪਾਰ, ਉਹਦਾ ਪਾਰ ਉਤਾਰਾ ਕਿਵੇਂ ਹੋ ਸਕਦਾ ਹੈ? ਫਿਰ ਅਖੀਰ ਤੇ ਲਿਖਿਆ, ਕੀ ਕਹਿੰਦੇ? ਉਹਨਾਂ ਦਾ ਬਚਨ ਹੈ ਬੜਾ ਪਿਆਰਾ ਭਗਤ ਕਬੀਰ ਸਾਹਿਬ ਜੀ ਦਾ, ਓਛੀ ਭਗਤ ਕੈਸੇ ਉਤਰਸ ਪਾਰੀ, ਕਹੋ ਗੁਰ ਗੱਜ ਸ਼ਿਵ ਸਭ ਕੋ ਜਾਣੈ, ਮੂਆ ਕਬੀਰ ਰਮਤ ਸ੍ਰੀ ਰਾਮੈ। ਕਹਿੰਦੇ ਕਬੀਰ ਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਿੱਚ ਆਪਣੇ ਆਪ ਨੂੰ ਖਤਮ ਕਰ ਚੁੱਕਾ ਹੈ, ਇਸ ਕਰਕੇ ਮੈਨੂੰ ਤੁਹਾਡੀ ਕਿਸੇ ਕਿਸਮ ਦੀ ਪਰਵਾਹ ਨਹੀਂ। ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਉਸੇ ਬਨਾਰਸ 'ਚ ਜਾ ਕੇ ਪੰਡਤ ਚਤਰਦਾਸ ਨੂੰ ਸੱਚ ਦਾ ਉਪਦੇਸ਼ ਦ੍ਰਿੜ ਕਰਾਇਆ ਸੀ ਨਾ, ਤੇ ਉਹਨੇ ਹੱਥ ਜੋੜ ਕੇ ਕਿਹਾ ਸੀ, ਮਹਾਰਾਜ ਜਿੱਦਾਂ ਦੇ ਵਿਚਾਰ ਤੁਹਾਡੇ ਆ ਨਾ, ਇਦਾਂ ਦੇ ਵਿਚਾਰਾਂ ਵਾਲਾ ਇੱਕ ਭਗਤ ਬਨਾਰਸ ਦੀ ਧਰਤੀ ਤੇ ਪਹਿਲਾਂ ਵੀ ਰਹਿ ਰਿਹਾ ਹੈ। ਮਹਾਰਾਜ ਕਹਿਣ ਲੱਗੇ, ਚਤਰਦਾਸ ਸਾਨੂੰ ਉਹਦੇ ਕੋਲ ਲੈ ਕੇ ਜਾ। ਜਦੋਂ ਫਿਰ ਮਹਾਰਾਜ ਗਏ ਨਾ, ਤੇ ਪ੍ਰੋਫੈਸਰ ਸਾਹਿਬ ਸਿੰਘ ਲਿਖਦਾ ਹੈ ਕਿ ਗੁਰੂ ਨਾਨਕ ਸਾਹਿਬ ਤੇ ਭਗਤ ਕਬੀਰ ਦੀ ਫਿਰ ਬਨਾਰਸ ਦੀ ਧਰਤੀ ਤੇ ਮੁਲਾਕਾਤ ਹੁੰਦੀ ਹੈ।